ਪੰਜਾਬ 'ਚ ਲੜਾਈ ਝਗੜੇ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਆਏ ਦਿਨ ਕੋਈ ਨਾ ਕੋਈ ਅਜਿਹੀ ਘਟਨਾ ਸਾਹਮਣੇ ਆ ਜਾਂਦੀ ਹੈ। ਅਜਿਹੀ ਇੱਕ ਹੋਰ ਦਿਲ ਨੂੰ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਗੁਰਦੁਆਰੇ ਲੱਗੇ ਲੰਗਰ 'ਚ ਚਾਹ ਲੈਣ ਗਏ ਨੌਜਵਾਨ ਤੇ ਗੁਰਦੁਆਰੇ ਦੇ ਨਿਹੰਗ ਸਿੰਘ ਵੱਲੋਂ ਤਲਵਾਰ ਨਾਲ ਹਮਲਾ ਕਰ ਦਿੱਤਾ ਗਿਆ। ਇਹ ਵਾਰਦਾਤ amritsar ਜ਼ਿਲ੍ਹੇ ਦੇ ਪਿੰਡ ਬੁਟਾਰੀ ਦੀ ਹੈ, ਜਿੱਥੇ ਮੱਸਿਆ ਦੇ ਮੌਕੇ ਤੇ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਲੰਗਰ ਲਗਾਇਆ ਗਿਆ ਸੀ। ਇਸ ਦੌਰਾਨ ਪਿੰਡ ਦਾ ਇੱਕ ਨੌਜਵਾਨ ਉੱਥੋਂ ਚਾਹ ਲੈਣ ਗਿਆ ਤਾਂ ਉੱਥੇ ਮੌਜੂਦ ਇੱਕ ਨਿਹੰਗ ਸਿੰਘ ਨਾਲ ਉਸਦੀ ਮਾਮੂਲੀ ਤਕਰਾਰ ਹੋ ਗਈ ਤਾਂ ਉਸਨੇ ਨੌਜਵਾਨ ਤੇ ਤਲਵਾਰ ਨਾਲ ਹਮਲਾ ਕਰ ਦਿੱਤਾ। ਇਸ ਹਮਲੇ 'ਚ ਨੌਜਵਾਨ ਦਾ ਗੁੱਟ ਵੱਢਿਆ ਗਿਆ ਤੇ ਉਸ ਦੀਆਂ ਲੱਤਾਂ ਤੇ ਵੀ ਗੰਭੀਰ ਸੱਟਾਂ ਲੱਗੀਆਂ ਨੇ। ਦੱਸ ਦਈਏ ਕਿ ਮੌਕੇ ਤੋਂ ਨਿਹੰਗ ਸਿੰਘ ਫਰਾਰ ਹੋ ਗਿਆ। ਜ਼ਿਕਰਯੋਗ ਹੈ ਕਿ ਉਕਤ ਨੌਜਵਾਨ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਹੈ। ਉਸ ਦੀ ਮਾਂ ਅੱਖਾਂ ਤੋਂ ਨਹੀਂ ਦੇਖ ਸਕਦੀ। ਪਰਿਵਾਰ ਦਾ ਪੁੱਤ ਦੀ ਇਹ ਹਾਲਤ ਦੇਖ ਕੇ ਰੋ ਰੋ ਬੁਰਾ ਹਾਲ ਹੈ। ਪੀੜਤ ਦਾ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਉਧਰ ਇਸ ਮਾਮਲੇ ਬਾਰੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਨਿਹੰਗ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਉਸ ਦੀ ਭਾਲ ਜਾਰੀ ਹੈ।
ਘਰੇ ਉਸ ਟਾਈਮ ਉਹ ਮੌਕੇ ਤੇ ਨਹੀਂ ਸੀ ਉੱਥੇ। ਇਹ ਪਿੰਡ ਦੇ ਵਿੱਚ ਰੌਲਾ ਪਿਆ ਵਾ ਤੇ ਚਾਹ ਮੰਗਣ ਕਿਤੇ ਗਿਆ ਕਹਿੰਦੇ, ਤੇ ਚਾਹ ਉਹਨੇ ਆਖਿਆ ਵਾ ਇਹ ਨਹੀਂ ਬਣੀ, ਤੇ ਇਹਨੇ ਕੁਛ ਟਾਈਮ ਬਹਿ ਗਿਆ ਵਾ, ਬਿਠਾਤਾ ਇਹਨੂੰ। ਫਿਰ ਉਹਨੇ ਆਖਿਆ ਵਾ ਚਾਹ ਬਣੀ ਹੈ ਬਾਬਾ ਜੀ, ਤੇ ਉਦੋਂ ਧੱਕੇ ਧੁੱਕੇ ਦੇ ਤੇ ਆਹ ਵਾਰਦਾਤ ਉਹਨੇ ਕਰ ਦਿੱਤੀ ਮੁੜ ਕੇ।
ਕੀ ਕਾਰਨ ਕੀ ਹੈ ਸਾਰਾ ਇਸ ਚੀਜ਼ ਦਾ, ਜਿਹੜਾ ਪਿਛਲੇ ਕੀ ਤੱਤ ਕਿਹੜੇ ਸਾਹਮਣੇ ਆ ਰਹੇ ਨੇ ਕਿ ਧੱਕੇ ਮਾਰਨ ਦਾ ਕਾਰਨ ਕੋਈ ਪਿਛਲੀ ਰੰਜਿਸ਼ ਹੈ?
ਨਾ, ਕੋਈ ਨਹੀਂ ਰਹਿੰਦਾ, ਕੋਈ ਨਹੀਂ।
ਸੁਣਨ ਦੇ ਵਿੱਚ ਆ ਰਿਹਾ ਕਿ ਨਿਹੰਗ ਸਿੰਘ ਨੇ ਉਹ ਵੀ ਆਪਣਾ ਬਾਣੇ ਦੇ ਵਿੱਚ ਨੇ,
ਬਾਣੇ ਹੀ ਆ ਜੀ।
ਅੰਮ੍ਰਿਤ ਛਕਿਆ ਹੋਇਆ।
ਹਾਂਜੀ, ਅੰਮ੍ਰਿਤ ਛਕਿਆ, ਗੁਰਦੁਆਰੇ ਦਾ ਪਾਠ ਕਰਦਾ ਵਾ ਉੱਥੇ। ਤੇ ਦੂਜੀ ਗੱਲ ਇਹ ਵਾ ਵੀ ਛੋਟੀ ਬਰਾਦਰੀ ਦਾ ਵੀ ਬਹੁਤ ਮਤਲਬ ਰੱਖਦਾ ਵਾ, ਬੁਰਾ ਮਨਾਉਂਦਾ ਵਾ।
ਦੂਸਰੀ ਕਿਹੜੀ ਨਿਹੰਗ ਸਿੰਘ ਕਿਹੜੀ ਬਰਾਦਰੀ ਤੋਂ ਬਿਲੋਂਗ ਕਰਦੇ ਨੇ?
ਮੈਂ ਜ਼ਿਮੀਂਦਾਰਾਂ ਵਾ ਜੀ, ਜ਼ਿਮੀਂਦਾਰਾਂ ਜੀ।
ਕੀ ਕਾਰਨ ਕੀ ਹੈ ਸਾਰਾ ਜਿਹੜਾ ਜਾਤੀਵਾਦੀ ਨੂੰ ਲੈ ਕੇ ਸਾਰਾ ਆ ਰਿਹਾ ਲੜਾਈ ਝਗੜੇ ਦਾ ਕਾਰਨ?
ਇਹ ਵੇਖੋ ਜੀ, ਉਹ ਹੁਣ ਉਹਨੂੰ ਅਸੀਂ ਤੇ ਇਹੋ ਜਿਹਾ ਰੱਖਦੇ ਨਹੀਂ ਮਨ ਦੇ ਵਿੱਚ, ਇਹ ਤਾਂ ਉਹਦੀ ਸੋਚ ਆ ਨਾ। ਜੇ ਸਾਡੇ ਮਜ਼੍ਹਬੀ ਸਿੰਘਾਂ ਦੇ ਗੁਰਦੁਆਰੇ ਕਿਤੇ ਪਾਠ ਰੱਖਿਆ ਜਾਵੇ, ਸੱਦਿਆ ਜਾਵੇ, ਪਾਠੀ ਸੱਦ ਲੈਂਦੇ ਆ, ਉਹ ਕਦੇ ਪਾਣੀ ਦਾ ਘੁੱਟ ਨਹੀਂ ਪੀਂਦਾ। ਤੇ ਲੋਕਾਂ ਨੇ ਆਖਿਆ ਵੀ ਇਹਨੂੰ ਫਿਰ ਰੱਖਦੇ ਕਿਉਂ ਜੇ ਪਾਣੀ ਦਾ ਘੁੱਟ ਨਹੀਂ ਪੀਂਦਾ, ਇੰਨੀ ਰੱਖਦਾ ਆਪਣੇ ਮਨ 'ਚ ਕੌੜ।
ਕੀ ਹੋਣਾ ਚਾਹੀਦਾ ਤੁਹਾਡੇ ਸਾਹਮਣੇ ਹੁਣ?
ਇਹ ਇਨਸਾਫ ਚਾਹੀਦਾ, ਗਰੀਬ ਬੰਦਾ ਆ, ਬਰਸਾਤ ਦੇ ਵਿੱਚ ਘਰ ਘਰ ਟੁੱਟ ਡਿੱਪਿਆ ਵਾ। ਆਹ ਵੇਖ ਲਓ ਤੁਹਾਡੇ ਸਾਹਮਣੇ ਆ, ਸਾਰਾ ਕੁਛ ਕਾਨਿਆਂ ਦੀ ਛੱਤ ਸੀ, ਸਾਰਾ ਕੁਛ ਡਿੱਪਿਆ, ਕਿਸੇ ਦੇ ਘਰ ਬੈਠੇ ਆ ਇਹ। ਤੇ ਦੂਜੀ ਰਹੀ ਗੱਲ ਇਹ ਵੀ ਆਹ ਉਲਟੀਆਂ ਸੱਟਾਂ ਲੱਗ ਗਈਆਂ ਇਹਦੀ, ਤੇ ਅਸੀਂ ਗਰਾਈ ਡੇ ਕਰਨ, ਅਸੀਂ ਤੇ ਭਲਾ ਕਰਨ ਡੇ ਆ ਵੀ ਚਲੋ ਸਾਰਾ ਪਿੰਡ ਸਹਿਯੋਗ ਦੇਣ ਡਿਆ ਮਹਾਰਾਜ।
ਸਾਡੇ ਬੇਟੇ ਨਾਲ ਜੀ ਉਹ ਚਾਹ ਮੰਗਣ ਗਿਆ ਵਾ ਇੱਥੋਂ ਬਾਬੇ ਕੋਲ ਪੁਲ ਤੋਂ ਪਿੰਡ ਵਾਲੇ ਤੋਂ।
ਕਿੱਥੋਂ ਜੀ? ਕੀ ਗੱਲ ਹੋਈ? ਚਾਹ ਮੰਗਣ ਗਿਆ, ਕੀ ਗੱਲ ਹੋਈ?
ਤਾਂ ਆਂਦੇ ਹਨ ਮੈਂ ਤੁਹਾਨੂੰ ਚਾਹ ਵੀ ਗਾਲੀਆਂ ਨੇ ਆਖਿਆ ਵੀ ਜਾ ਚਾਹ ਲਿਆ ਦੇ। ਜੇ ਉਹਨੇ ਚਾਹ ਜਾ ਕੇ ਮੰਗੀ ਤੇ ਉਹ ਉੱਥੋਂ ਕੋਈ ਇਹਨਾਂ ਦਾ ਝਗੜਾ ਹੋਇਆ, ਕਿਰਪਾਨਾਂ ਡਿਆ ਪਿਆ ਮਾਰ।
ਕੀ ਨਾਂ ਹੈ ਤੁਹਾਡੇ ਬੇਟੇ ਦਾ?
ਨਿਸ਼ਾਨ ਸਿੰਘ।
ਚਾਹ ਲੈਣ ਦੇ ਗਿਆ ਦੇ ਮਾਮਲੇ ਦੇ ਵਿੱਚ ਕਿਰਪਾਨਾਂ ਮਾਰ ਦਿੱਤੀਆਂ।
ਹਾਂਜੀ,
ਕਿੱਥੋਂ ਚਾਹ ਕਿੱਥੋਂ ਲੈਣ ਗਏ? ਗੁਰਦੁਆਰਾ ਸਾਹਿਬ ਤੋਂ?
ਗੁਰਦੁਆਰੇ ਸਾਹਿਬ ਤੋਂ ਆ ਪਿੰਡ ਵਾਲੇ ਪੁਲ ਤੇ।
ਕੋਈ ਪੁਰਾਣੀ ਲਾਗ ਡਾਟ ਸੀਗੀ?
ਨਹੀਂ, ਪੁਰਾਣੀ ਲਾਗ ਡਾਟ ਸਾਡੇ ਨਾਲ ਕੋਈ ਨਹੀਂ ਉਹਦੀ, ਅਸੀਂ ਤਾਂ ਸਗੋਂ ਉਹਨੂੰ ਬਚਾਉਂਦੇ ਰਹੇ ਹਾਂ।
ਕੀ ਕਾਰਨ ਕੀ ਹੈ ਸਾਰਾ? ਕੋਈ ਲੜਾਈ ਦੇ ਜਿਹੜੇ ਤੱਥ ਜਿਹੜੇ ਮੁੱਢਲੇ ਜਿਹੜੇ ਕਿਹੜੇ ਸਾਹਮਣੇ ਆ ਰਹੇ ਨੇ?
ਉਹ ਜੀ ਉਹ ਵਿਗੜਿਆ ਵਾ, ਨਸ਼ੇ ਪੱਤੇ ਵੀ ਚੱਲਦੇ ਉਹਦੇ, ਸਮੈਕੀ ਵੀ ਆ।
ਅੱਛਾ ਜੀ।
ਹਾਂਜੀ, ਸਮੈਕ ਭਾਵੇਂ ਮਲਾਜਾ ਕਰਾ ਲਓਗੇ ਨਾ ਨਿਕਲੇ ਤੇ ਆਖਿਓ ਸਮੈਕ।
ਪਿੰਡ ਦੇ ਵਿੱਚ ਉਸ ਦਾ ਆਚਰਣ ਕਿਵੇਂ ਦਾ, ਰਹਿਣਾ ਸਹਿਣਾ ਕਿਵੇਂ ਦਾ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਕਿਸੇ ਨਾਲ ਉਹਦਾ ਖੂਨ ਬੋਲਣ ਨਹੀਂ, ਪਿੰਡ ਕਿ ਨਹੀਂ ਉਹਨੂੰ ਕੋਈ ਕਮਾਉਂਦਾ, ਸੜਿਆ ਵਾ।
ਕਿੰਨੀ ਕੁ ਸੱਟ ਲੱਗੀ ਬੱਚੇ ਦੇ?
ਬੱਚੇ ਦੇ ਤੇ ਸੱਟਾਂ ਆਹ ਅੰਗ ਵੱਡੇ ਸਾਰੇ, ਆਹ ਚੱਪਣੀ ਗੋਡੇ ਦੀ ਜਿਹੜੀ ਇਹ ਕਾਈ ਵੱਡੀ ਆ, ਇਹ ਵੀ ਡਾਈ ਆ।
ਕਿੱਥੇ ਤੁਹਾਡਾ ਲੜਕਾ ਹੁਣ ਇਸ ਟਾਈਮ ਕਿੱਥੇ ਹੈ?
ਇਹ ਬੱਬ ਕਾਲੇ।
ਇਲਾਜ ਚੱਲ ਰਿਹਾ?
ਇਲਾਜ ਕੁਛ ਨਹੀਂ ਚੱਲ ਚੁੱਲ ਉਹ ਜਾ ਨਹੀਂ ਰਿਹਾ, ਐਵੇਂ ਪੱਟੀਆਂ ਪੁੱਟੀਆਂ ਹੀ ਉਹਨਾਂ ਨੇ ਉਦਾਂ ਹੀ ਵਲੇਟੀਆਂ ਵਾ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ, ਸਭ ਮਾਇਆ ਹੀ ਚਾਹੁੰਦੇ ਆ।
ਕੀ ਕਾਰਨ ਕੀ ਹੈ? ਕਿੰਨਾ ਟਾਈਮ ਹੋ ਚੁੱਕਾ ਕਿ ਹੁਣ ਤੱਕ ਜਿਹੜਾ ਪੁਲਿਸ ਕਾਰਵਾਈ ਨਹੀਂ ਕਰ ਰਹੀ?
ਅੱਜ ਤੀਸਰਾ ਚੌਥਾ ਦਿਨ ਆ।
ਪੁਲਿਸ ਵੱਲੋਂ ਕੋਈ ਰਿਜ਼ਲਟ ਨਹੀਂ ਆਇਆ?
ਨਹੀਂ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਸਾਨੂੰ ਇਨਸਾਫ ਚਾਹੀਦਾ।
ਜਿਆਦਾ ਆਹ ਘਟਨਾ ਜਿਹੜੀ ਕੀਤੀ ਹੈ ਇਹਨੇ ਬਹੁਤ ਮਾੜੀ ਕੀਤੀ ਹੈ। ਇਹਦੇ ਵਿੱਚ ਮੈਨੂੰ ਇਨਸਾਫ ਚਾਹੀਦਾ ਵਾ। ਕੋਈ ਪੁਲਿਸ ਨਹੀਂ ਮੇਰੀ ਸੁਣਦੀ, ਨਾ ਕੋਈ ਡਾਕਟਰ ਹੱਥ ਪਾਉਂਦਾ। ਮੇਰੇ ਮਗਰ ਮੇਰੇ ਪਿੰਡ ਦੇ ਆ, ਇਹ ਵਿਚਾਰੇ ਮੇਰੀ ਮਦਦ ਕਰਨ ਦਾ ਗਰਾਈ ਕਰਕੇ। ਮੈਨੂੰ ਅੰਨੀ ਨੂੰ ਦੀਦਾ ਵੀ ਕੁਛ ਨਹੀਂ। ਬੀਬੀਆਂ ਵਿਚਾਰੀਆਂ ਮੇਰੇ ਨਾਲ ਤੁਰਦੀਆਂ ਤੇ ਫਿਰ ਮੈਂ ਤੁਰਦੀ ਹਾਂ।
ਕਿੰਨੀ ਕੁ ਸੱਟ ਲੱਗੀ ਤੁਹਾਡੇ ਬੇਟੇ ਤੇ?
ਬਹੁਤ ਜ਼ਿਆਦਾ ਸਾਡੇ ਗੋਡਿਆਂ ਤੇ ਵੱਢ ਦਿੱਤਾ। ਆਹ ਚੀਜ਼ ਦੇ ਸਾਰੇ ਚੀਰੇ ਪਾਏ ਆ, ਹੱਥ ਦੋ ਥਾਈਂ ਕੀਤਾ ਆ, ਦੋਵਾਂ ਪਾਸੇ ਮੋਢੇ ਵੱਡੇ ਆ।
ਕਿਹੜੇ ਹਥਿਆਰ ਨਾਲ ਵੱਢਿਆ?
ਤਲਵਾਰ ਹੀ ਉਹਦੇ ਕੋਲ ਆਪ ਪਾਉਂਦੇ ਨਹੀਂ, ਵੱਡੀ ਤਲਵਾਰ, ਕਿਰਪਾਨ ਵੱਡੀ ਪਾਉਂਦੇ ਜਿਹੜੇ ਬਾਬੇ, ਉਹ ਹੀ ਉਹ ਕੱਢ ਕੇ ਮਾਰੀ ਆ। ਚਾਹ ਤੋਂ ਹੀ ਵੀ ਚਾਹ ਕਿਉਂ ਮੰਗੀ ਆਣ ਕੇ, ਤੂੰ ਗਰਾਈ ਦੇਣਾ, ਇੰਨੀ ਗੱਲ ਕਹੀ ਇਹਨੇ ਵੀ ਚਾਹ ਨਹੀਂ ਮੈਂ ਦੇਣੀ, ਨਹੀਂ ਤੈਨੂੰ ਗਰਾਈ ਦੇਣਾ ਤੂੰ ਇੱਥੇ।
ਚਾਹ ਗੁਰਦੁਆਰਾ ਸਾਹਿਬ ਚੱਲਣਗੇ?
ਹਾਂਜੀ, ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਬਣਿਆ ਵਾ ਬਹੁਤ ਚਿਰ ਦਾ। ਮੱਸਿਆ ਦਾ ਲੰਗਰ ਚੱਲਣ ਡਿਆ। ਪਹਿਲਾਂ ਸਾਡੇ ਪਰਿਵਾਰ ਨੇ ਬਣਵਾਇਆ ਸੀ ਨਾਲ ਹੋ ਕੇ, ਤੇ ਉਹਨਾਂ ਨੂੰ ਵਿਚਾਰਿਆਂ ਨੂੰ ਕੱਢ ਦਿੱਤਾ ਗਿਆ ਵੀ ਮਰ ਗਏ ਸਾਡੇ ਬੰਦੇ ਵਿੱਚੋਂ, ਇਹਨੂੰ ਬਾਲ ਦਿੱਤਾ ਗਿਆ।
ਕੀ ਹੋਣਾ ਚਾਹੀਦਾ, ਤੁਹਾਨੂੰ ਕੀ ਲੱਗਦਾ ਹੈ?
ਸਾਨੂੰ ਕੁਛ ਨਹੀਂ ਲੱਗਦਾ ਵੀ ਇਹਨੂੰ ਇਨਸਾਫ ਚਾਹੀਦਾ ਮੈਨੂੰ ਬਸ। ਮੇਰੇ ਪੁੱਤ ਦੇ ਉੱਤੇ ਜਿਹੜਾ ਵਾਰਦਾਤ ਹੋਈ ਆ, ਇਹਦਾ ਮੈਨੂੰ ਇਨਸਾਫ ਚਾਹੀਦਾ। ਹਾਂ, ਇਹਨੂੰ ਜਲਦ ਤੋਂ ਜਲਦ ਸਖਤ ਤੋਂ ਸਖਤ ਸਜ਼ਾ ਚਾਹੀਦੀ ਆ। ਇਹਨੂੰ ਸਲਾਖਾਂ ਦੇ ਅੰਦਰ ਚਾਹੀਦਾ ਵਾ, ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਇਹਦਾ ਪਰਿਵਾਰ ਚੁੱਕਣਾ ਚਾਹੀਦਾ, ਪੁਲਿਸ ਕੁਛ ਨਹੀਂ ਕਰਦੀ। ਫੇਰ ਹੀ ਉਹ ਪੇਸ਼ ਹੋਊਗਾ, ਉਹ ਪੇਸ਼ ਹੋਣਾ ਚਾਹੀਦਾ ਵਾ।
Subscribe to One India channel and never miss an update.